ਦੁਨੀਆ ਵਿੱਚ ਕਿਉਂ 2 ਕੁ ਪਰਸੈਂਟ ਲੋਕ ਹੀ ਜ਼ਿਆਦਾ ਸਫਲ ਹੁੰਦੇ ਆ ਤੇ ਬਾਕੀ 98% ਲੋਕ ਜਿਹੜੇ ਆ, ਉਹ ਇਸ ਧਰਤੀ ਤੇ ਜਿਵੇਂ ਆਉਂਦੇ ਆ, ਉਸੇ ਤਰ੍ਹਾਂ ਵਿਦਾ ਹੋ ਜਾਂਦੇ ਆ? ਇਹਦਾ ਕਾਰਨ ਕੀ ਹੈ? ਇਹਦੇ ਪਿੱਛੇ ਲੌਜਿਕ ਕੀ ਹੈ? ਇਸ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ। Soch Vichar Tv ਨੂੰ ਜੇਕਰ ਤੁਸੀਂ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ। ਜੇਕਰ ਇਹ ਵੀਡੀਓ ਚੰਗੀ ਲੱਗੇ ਤੇ ਇਹਨੂੰ ਅੱਗੇ ਸ਼ੇਅਰ ਵੀ ਕਰਿਓ ਤੇ ਆਪਣੇ ਦੋਸਤਾਂ ਨਾਲ ਹੋਰ ਵੱਧ ਤੋਂ ਵੱਧ ਸਾਂਝਾ ਵੀ ਕਰਿਓ। ਦੋਸਤੋ, ਇਸ ਦੁਨੀਆ ਨੂੰ ਪ੍ਰਭਾਵਿਤ ਕਰਨ ਵਾਲੇ ਸਟੀਵ ਜੌਬ, ਏਲਨ ਮਸਕ ਵਰਗੇ ਜਿਹੜੇ ਲੋਕ ਨੇ, ਬਿਲ ਗੇਟਸ ਵਰਗੇ ਲੋਕ, ਉਹ ਕਿਉਂ ਇੰਨੇ ਅਮੀਰ ਹੋ ਗਏ, ਇੰਨੇ ਫੇਮਸ ਹੋ ਗਏ? ਕਿਉਂ ਉਹਨਾਂ ਨੇ ਆਪਣੇ ਵਿਚਾਰਾਂ ਨਾਲ, ਆਪਣੀ ਸੋਚ ਨਾਲ ਇਸ ਦੁਨੀਆ ਨੂੰ ਇੱਕ ਤਰ੍ਹਾਂ ਨਾਲ ਬਦਲਣ ਦੀ ਠਾਣ ਲਈ ਤੇ ਉਹ ਆਪਣੇ ਵਿਚਾਰਾਂ ਨਾਲ, ਆਪਣੀ ਸੋਚ ਨਾਲ ਇਸ ਦੁਨੀਆ ਨੂੰ ਪ੍ਰਭਾਵਿਤ ਵੀ ਕਰ ਰਹੇ ਆ? ਇਹਦਾ ਕਾਰਨ ਕੀ ਹੈ? ਇਸ ਵਿਸ਼ੇ ਤੇ ਆਪਾਂ ਅੱਜ ਦੀ ਇਹ ਗੱਲਬਾਤ ਕਰਾਂਗੇ। ਅੱਜ ਤੋਂ ਕੋਈ 2300 ਸਾਲ ਪਹਿਲਾਂ ਯੂਨਾਨ ਦੇ ਵਿੱਚ ਇੱਕ ਦਾਰਸ਼ਨਿਕ ਹੋਇਆ ਸੁਕਰਾਤ। ਪੂਰੀ ਦੁਨੀਆ ਦੇ ਲੋਕ ਸੁਕਰਾਤ ਦਾ ਬੜਾ ਨਾਮ ਬੜਾ ਸਤਿਕਾਰ ਨਾਲ ਲੈਂਦੇ ਆ। ਜਿੱਥੇ ਸੱਚਾਈ ਦੀ ਗੱਲ ਹੁੰਦੀ ਹੈ, ਹੱਕ ਸੱਚ ਦੀ ਗੱਲ ਹੁੰਦੀ ਹੈ ਤੇ ਆਪਣੇ ਹੱਕ ਹਕੂਕ ਤੇ ਪਹਿਰਾ ਦੇਣ ਦੀ ਗੱਲ ਹੁੰਦੀ ਹੈ, ਮਾਨਵਤਾ ਦੀ ਗੱਲ ਹੁੰਦੀ ਹੈ, ਉੱਥੇ ਸੁਕਰਾਤ ਦਾ ਨਾਮ ਬੜੇ ਮਾਣ ਨਾਲ, ਬੜੇ ਸਤਿਕਾਰ ਨਾਲ ਲਿਆ ਜਾਂਦਾ ਹੈ। ਸੁਕਰਾਤ ਨੂੰ ਜਿਹੜੀ ਸਮੇਂ ਦੀ ਹਕੂਮਤ ਸੀ, ਕ੍ਰੀਟੀਅਸ ਹਕੂਮਤ ਸੀ ਏਥਨਸ ਦੀ, ਉਹਨੇ ਉਹਨੂੰ ਮੌਤ ਦੀ ਸਜ਼ਾ ਸੁਣਾਈ। ਮੌਤ ਦੀ ਸਜ਼ਾ ਕਿਉਂ ਸੁਣਾਈ ਗਈ, ਇਸ ਵਿਸ਼ੇ ਤੇ ਵੀ ਆਪਾਂ ਕਦੇ ਮੌਕਾ ਮਿਲਿਆ ਤੇ ਗੱਲਬਾਤ ਕਰਾਂਗੇ। ਫਿਲਹਾਲ ਆਪਾਂ ਉਸ ਪਲ ਦੀ ਗੱਲਬਾਤ ਕਰਾਂਗੇ, ਉਸ ਸਮੇਂ ਦੀ ਗੱਲਬਾਤ ਕਰਾਂਗੇ ਜਿਹੜਾ ਸਮਾਂ ਸੁਕਰਾਤ ਦੇ ਸਾਥੀਆਂ ਨੇ ਆਪਣੀਆਂ ਲਿਖਤਾਂ ਵਿੱਚ ਲਿਖਿਆ, ਜਦੋਂ ਉਹਨੂੰ ਮਾਰਿਆ ਜਾ ਰਿਹਾ ਸੀ, ਜਦੋਂ ਉਹਨੂੰ ਜ਼ਹਿਰ ਦਾ ਪਿਆਲਾ ਦੇ ਕੇ ਉਹਨੂੰ ਸ਼ਹੀਦ ਕੀਤਾ ਜਾ ਰਿਹਾ ਸੀ। ਸੁਕਰਾਤ ਏਥਨਸ ਦੀ ਜੇਲ੍ਹ ਵਿੱਚ ਬੰਦ ਸੀ। ਜਿਸ ਦਿਨ ਉਸ ਨੂੰ ਮਾਰਿਆ ਜਾਣਾ ਸੀ, ਉਸ ਦਿਨ ਉਹਦੇ ਚੇਲਿਆਂ ਦੀਆਂ ਲਿਖਤਾਂ ਤੋਂ ਇਹ ਪਤਾ ਲੱਗਦਾ ਹੈ ਕਿ ਕੋਈ 250 ਦੇ ਕਰੀਬ ਉਹਦੇ ਜਿਹੜੇ ਚੇਲੇ ਸੀ, ਉਹ ਸੁਕਰਾਤ ਨੂੰ ਮਿਲਣ ਆਏ। ਉਹਦੀ ਜਿਹੜੀ ਪਤਨੀ ਸੀ, ਜੇਥੀ ਉਹਦਾ ਨਾਂ ਸੀ, ਕੁਝ ਸਾਹਿਤਕਾਰਾਂ ਨੇ ਜੇਨਥਿਫੇ ਵੀ ਨਾਂ ਲਿਖਿਆ ਹੈ, ਉਹ ਵੀ ਉਹਨੂੰ ਮਿਲਣ ਆਈ, ਉਹਦੇ ਬੱਚੇ ਵੀ ਮਿਲਣ ਆਏ ਤੇ ਉਹਨੂੰ ਵੇਖ ਕੇ ਜਿਹੜੀ ਉਹਦੀ ਪਤਨੀ ਸੀ, ਉਹ ਵਿਰਲਾਪ ਕਰਨ ਲੱਗ ਪਈ, ਬੱਚੇ ਵੀ ਰੋਣ ਲੱਗ ਪਏ ਤੇ ਸੁਕਰਾਤ ਨੇ ਆਪਣੇ ਇੱਕ ਚੇਲੇ ਨੂੰ ਕਿਹਾ ਕਿ ਇਹਨਾਂ ਨੂੰ ਘਰੇ ਛੱਡ ਆਓ। ਉਹ ਘਰੇ ਚਲੇ ਗਏ ਤੇ ਸੁਕਰਾਤ ਹੋਰ ਵੱਖ-ਵੱਖ ਤਰ੍ਹਾਂ ਦੇ ਮਸਲਿਆਂ ਤੇ, ਗੱਲਾਂ ਬਾਤਾਂ ਤੇ, ਸਮੱਸਿਆਵਾਂ ਤੇ, ਸਮਾਜ ਤੇ ਆਪਣੇ ਚੇਲਿਆਂ ਨਾਲ ਗੱਲਬਾਤ ਕਰਨ ਲੱਗ ਪਿਆ। ਜਦੋਂ ਉਹ ਗੱਲਬਾਤ ਕਰ ਰਿਹਾ ਸੀ ਤਾਂ ਉਹਨੂੰ ਮਾਰਨ ਵਾਸਤੇ ਜੇਲ੍ਹ ਦੇ ਇੱਕ ਪਾਸੇ ਮੈਦਾਨ ਦੇ ਵਿੱਚ ਉਹਦੇ ਵਾਸਤੇ ਜ਼ਹਿਰ ਘੋਟਿਆ ਜਾ ਰਿਹਾ ਸੀ। ਇੱਕ ਨੌਜਵਾਨ ਮੁੰਡਾ, ਨੌਜਵਾਨ ਲੜਕਾ ਉਹਦੇ ਲਈ ਜ਼ਹਿਰ ਘੋਟ ਰਿਹਾ ਸੀ, ਜਿਹੜਾ ਉਹਨੂੰ ਪਿਆਇਆ ਜਾਣਾ ਸੀ।
ਤਾਂ ਜਦੋਂ ਜ਼ਹਿਰ ਘੋਟਿਆ ਜਾ ਰਿਹਾ ਸੀ, ਸੁਕਰਾਤ ਆਪਣੇ ਚੇਲਿਆਂ ਨਾਲ ਗੱਲਾਂ ਬਾਤਾਂ ਕਰ ਰਿਹਾ ਸੀ, ਬੜੀ ਚੜ੍ਹਦੀ ਕਲਾ ਵਿੱਚ ਸੀ। ਤੇ ਉਹਨੇ ਗੱਲਾਂ ਦੇ ਵਿੱਚੋਂ ਵਿੱਚੋਂ, ਗੱਲਾਂ ਦੇ ਵਹਾਅ ਦੇ ਵਿੱਚੋਂ ਹੀ ਉਸ ਮੁੰਡੇ ਨੂੰ ਆਵਾਜ਼ ਮਾਰ ਕੇ ਪੁੱਛਿਆ ਵੀ ਕਿੰਨੀ ਕੁ ਦੇਰ ਲੱਗੇਗੀ ਅਜੇ ਹੋਰ, ਕਿ ਜ਼ਹਿਰ ਘੋਟੇ ਜਾਣ ਵਿੱਚ ਹੋਰ ਕਿੰਨੀ ਦੇਰ ਲੱਗੇਗੀ? ਤੇ ਉਹਦਾ ਚੇਲਾ ਜਿਹੜਾ ਉਹਦੇ ਕੋਲ, ਉਹਦੇ ਨੇੜੇ ਬੈਠਾ ਹੋਇਆ ਸੀ, ਕ੍ਰੀਟੀਅਸ ਉਹਦਾ ਨਾਂ ਸੀ। ਕ੍ਰੀਟੀਅਸ ਨੇ ਪੁੱਛਿਆ ਕਿ ਗੁਰੂ ਜੀ, ਇੰਨੀ ਵੀ ਕੀ ਕਾਹਲੀ ਹੈ, ਇੰਨੀ ਵੀ ਕੀ ਕਾਹਲੀ ਹੈ ਸਾਨੂੰ ਛੱਡ ਕੇ ਜਾਣ ਦੀ? ਕਿਉਂ ਮਤਲਬ ਤੁਸੀਂ ਕਾਹਲੇ ਪੈ ਰਹੇ ਹੋ? ਤਾਂ ਸੁਕਰਾਤ ਨੇ ਜਿਹੜਾ ਜਵਾਬ ਦਿੱਤਾ, ਉਹ ਬੜਾ ਸਾਰ ਹੈ ਅੱਜ ਦੀ ਇਸ ਗੱਲਬਾਤ ਦਾ। ਉਹ ਬੜਾ ਕਮਾਲ ਦਾ ਉਹਨੇ ਜਵਾਬ ਦਿੱਤਾ। ਉਹਨੇ ਕਿਹਾ ਕਿ ਜ਼ਿੰਦਗੀ ਭਰ ਮੈਂ ਨਵੀਆਂ ਗੱਲਾਂ ਨੂੰ, ਨਵੀਆਂ ਚੀਜ਼ਾਂ ਨੂੰ ਸਿੱਖਣ ਦਾ ਇੱਛੁਕ ਰਿਹਾ ਤੇ ਜ਼ਿੰਦਗੀ ਭਰ ਮੇਰੇ ਅੰਦਰ ਇਹ ਤੀਬਰ ਇੱਛਾ ਹੁੰਦੀ ਰਹੀ ਹੈ ਕਿ ਮੈਂ ਨਵੀਆਂ ਗੱਲਾਂ ਨੂੰ ਸਿੱਖਾਂ, ਨਵੇਂ ਗਿਆਨ ਨੂੰ ਹਾਸਲ ਕਰਾਂ। ਤੇ ਇਸ ਸਮੇਂ ਮੇਰੇ ਸਾਹਮਣੇ ਮੌਤ ਖੜ੍ਹੀ ਹੈ ਤੇ ਮੇਰੇ ਅੰਦਰ ਇਹ ਇੱਛਾ ਪੈਦਾ ਹੋ ਰਹੀ ਹੈ, ਇਹ ਜਾਣਨ ਦੀ ਇੱਛਾ ਪੈਦਾ ਹੋ ਰਹੀ ਹੈ ਕਿ ਮੌਤ ਨੂੰ ਵੀ ਸਮਝ ਲਵਾਂ ਕਿ ਮੌਤ ਕੀ ਹੈ। ਤੇ ਕਹਿੰਦੇ ਆ ਕਿ ਜਦੋਂ ਉਹਨੂੰ ਜ਼ਹਿਰ ਦਾ ਪਿਆਲਾ ਦਿੱਤਾ ਗਿਆ, ਜ਼ਹਿਰ ਦਾ ਪਿਆਲਾ ਫੜਾਇਆ ਗਿਆ, ਤੇ ਉਹਨੇ ਇਸ ਤਰ੍ਹਾਂ ਜ਼ਹਿਰ ਦਾ ਪਿਆਲਾ ਜਲਾਦ ਦੇ ਹੱਥੋਂ ਫੜ ਲਿਆ ਜਿਵੇਂ ਉਹ ਪਾਣੀ ਹੋਵੇ ਜਾਂ ਦੁੱਧ ਦਾ ਪਿਆਲਾ ਹੋਵੇ। ਤੇ ਉਹ ਥੋੜ੍ਹਾ ਜ਼ਹਿਰ ਪੀਣ ਤੋਂ ਬਾਅਦ ਫਿਰ ਗੱਲਾਂ ਕਰਨ ਲੱਗ ਪਿਆ। ਥੋੜ੍ਹਾ ਹੋਰ ਉਹਨੇ ਜ਼ਹਿਰ ਪੀਤਾ, ਜ਼ਹਿਰ ਦਾ ਪਿਆਲਾ ਖਤਮ ਕਰਕੇ ਉਹਨੇ ਪਾਸੇ ਰੱਖ ਦਿੱਤਾ ਤੇ ਗੱਲਾਂ ਕਰਨ ਲੱਗ ਪਿਆ। ਤਾਂ ਇਸ ਤੇ ਜਲਾਦ ਨੇ ਕਿਹਾ ਕਿ ਗੱਲਾਂ ਨਾ ਕਰੋ, ਕਿਉਂਕਿ ਜਦੋਂ ਕੋਈ ਵਿਅਕਤੀ ਜ਼ਹਿਰ ਪੀ ਕੇ ਗੱਲਾਂ ਕਰਦਾ ਹੈ, ਮੇਰਾ ਤਜਰਬਾ ਇਹ ਦੱਸਦਾ ਹੈ, ਤਾਂ ਉਦੋਂ ਜ਼ਹਿਰ ਦਾ ਅਸਰ ਇੱਕਦਮ ਨਹੀਂ ਹੁੰਦਾ ਤੇ ਉਹਨੂੰ ਫਿਰ ਇੱਕ ਵਾਰੀ ਜਾਂ ਇਸ ਤੋਂ ਵੱਧ ਵਾਰੀ ਵੀ ਜ਼ਹਿਰ ਦੇਣਾ ਪੈਂਦਾ ਹੈ, ਜ਼ਹਿਰ ਦੋ ਜਾਂ ਤਿੰਨ ਵਾਰੀ ਵੀ ਪੀਣਾ ਪੈਂਦਾ ਹੈ। ਸੁਕਰਾਤ ਨੇ ਉਹਨੂੰ ਹੱਸ ਕੇ ਕਿਹਾ ਕਿ ਜਦੋਂ ਜ਼ਹਿਰ ਪੀ ਹੀ ਲਿਆ ਤਾਂ ਇੱਕ ਵਾਰੀ ਜਾਂ ਦੋ ਵਾਰੀ ਜਾਂ ਤਿੰਨ ਵਾਰੀ ਪੀਣ ਵਿੱਚ ਕੀ ਹਰਜ ਹੈ? ਸੋ ਉਹਨੇ ਆਪਣੇ ਚੇਲਿਆਂ ਨੂੰ ਕਿਹਾ ਕਿ ਮੈਂ ਹੁਣ ਤੁਹਾਨੂੰ ਇੱਕ ਤਰ੍ਹਾਂ ਨਾਲ ਛੱਡ ਕੇ ਜਾ ਰਿਹਾ ਤੇ ਮੇਰੇ ਜਾਣ ਤੋਂ ਮਗਰੋਂ ਕਿਸੇ ਨੇ ਰੋਣਾ ਕੁਰਲਾਉਣਾ ਨਹੀਂ, ਕਿਸੇ ਨੇ ਵਿਰਲਾਪ ਨਹੀਂ ਕਰਨਾ। ਪਰ ਉਹਦੇ ਚੇਲੇ ਉਸ ਵਕਤ ਵੀ ਰੋ ਰਹੇ ਸੀ, ਇੱਕ ਤਰ੍ਹਾਂ ਨਾਲ ਗਮਗੀਨ ਮਾਹੌਲ ਬਣਿਆ ਹੋਇਆ ਸੀ। ਸੁਕਰਾਤ ਕਹਿੰਦੇ ਆ ਕਿ ਆਪਦੀ ਮੌਤ ਦੀ ਵਿਆਖਿਆ ਆਪਣੇ ਨਾਲੋਂ ਨਾਲ ਕਰਦਾ ਰਿਹਾ, ਆਪਣੇ ਚੇਲਿਆਂ ਨੂੰ ਨਾਲੋਂ ਨਾਲ ਆਪਣੀ ਮੌਤ ਦੀ ਵਿਆਖਿਆ ਕਰਕੇ ਦੱਸਦਾ ਰਿਹਾ। ਤੇ ਉਹਨੇ ਦੱਸਿਆ ਕਿ ਮੇਰੀਆਂ ਲੱਤਾਂ ਸੌਂ ਰਹੀਆਂ ਹਨ, ਮੇਰੇ ਹੱਥ ਪੈਰ ਠੰਡੇ ਹੋ ਰਹੇ ਹਨ, ਮੇਰਾ ਸਿਰ ਜਿਹੜਾ ਹੈ ਉਹ ਸੁੰਨ ਹੋ ਰਿਹਾ ਹੈ। ਇਹ ਹੌਲੀ ਹੌਲੀ ਜਿਵੇਂ ਵੀ ਉਹ ਆਪਣੀ, ਜਦੋਂ ਉਹ ਮਰ ਰਿਹਾ ਸੀ ਤਾਂ ਇਹ ਦੱਸਦਾ ਰਿਹਾ। ਤੇ ਨਾਲ ਹੀ ਉਹਨੇ ਆਪਣੇ ਇੱਕ ਚੇਲੇ ਨੂੰ ਕਿਹਾ ਕਿ ਜਦੋਂ ਮੈਂ ਸੌਂ ਗਿਆ, ਜਦੋਂ ਮੈਂ ਸੌਂ ਜਾਵਾਂ ਤਾਂ ਮੇਰੇ ਉੱਪਰ ਚਾਦਰ ਪਾ ਦੇਣੀ। ਸੋ ਇਸ ਤਰ੍ਹਾਂ ਜਿਹੜਾ ਦੁਨੀਆ ਦਾ ਮਹਾਨ ਦਾਰਸ਼ਨਿਕ ਸੀ ਸੁਕਰਾਤ, ਉਹ ਸ਼ਹੀਦ ਕਰ ਦਿੱਤਾ ਗਿਆ, ਸ਼ਹੀਦ ਹੋ ਗਿਆ। ਤੇ ਉਹ ਸੱਚਾਈ ਲਈ ਤੇ ਹੱਕ ਸੱਚ ਲਈ ਤੇ ਮਾਨਵੀ ਹੱਕ ਹਕੂਕ ਲਈ ਲੜਦਾ ਹੋਇਆ ਸ਼ਹੀਦ ਹੋਇਆ।
ਉਹਦੇ ਅੰਦਰ ਇੰਨੀ ਜ਼ਿਆਦਾ ਇਹ ਤੀਬਰ ਇੱਛਾ ਸੀ ਕਿ ਮੈਂ ਹਰ ਚੀਜ਼ ਨੂੰ ਸਮਝ ਲਵਾਂ, ਹਰ ਚੀਜ਼ ਨੂੰ ਜਾਣ ਲਵਾਂ, ਹਰ ਚੀਜ਼ ਨੂੰ ਮੇਰੇ ਜ਼ਿਹਨ ਦਾ ਹਿੱਸਾ ਬਣ ਜਾਵੇ, ਹਰ ਵਰਤਾਰੇ ਪ੍ਰਤੀ ਮੇਰੀ ਇੱਕ ਸਮਝ ਬਣ ਜਾਵੇ। ਤੇ ਆਖਰੀ ਵਕਤ ਉਹਦੀ ਇਹ ਵੀ ਸੋਚ ਸੀ ਕਿ ਮੈਂ ਮੌਤ ਜੇਕਰ ਇਸ ਵੇਲੇ ਮੇਰੇ ਸਾਹਮਣੇ ਖੜ੍ਹੀ ਹੈ ਤੇ ਮੈਂ ਮੌਤ ਨੂੰ ਵੀ ਜਾਣ ਲਵਾਂ। ਦੋਸਤੋ, ਉਹ ਵਿਅਕਤੀ, ਜਿਹੜੇ ਵਿਅਕਤੀ ਆਪਣੇ ਵਿਚਾਰਾਂ ਨਾਲ ਦੁਨੀਆ ਨੂੰ ਪ੍ਰਭਾਵਿਤ ਕਰਦੇ ਆ, ਇਸ ਦੁਨੀਆ ਨੂੰ ਹੋਰ ਚੰਗਾ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਲੋਕ ਵੀ, ਉਹਨਾਂ ਦੇ ਅੰਦਰ ਵੀ ਇਸ ਤਰ੍ਹਾਂ ਦੀ ਤੀਬਰ ਇੱਕ ਇੱਛਾ ਹੁੰਦੀ ਹੈ, ਉਹਨਾਂ ਦੇ ਅੰਦਰ ਜਾਣਨ ਦੀ ਭੁੱਖ ਹੁੰਦੀ ਹੈ। ਉਹ ਬਹੁਤ ਜ਼ਿਆਦਾ ਕਿਤਾਬਾਂ ਪੜ੍ਹਦੇ ਆ, ਬਹੁਤ ਜ਼ਿਆਦਾ ਸਾਹਿਤ ਪੜ੍ਹਦੇ ਆ। ਆਪਣੀ ਰੋਜ਼ਾਨਾ ਦੀ ਜਿਹੜੀ ਰੂਟੀਨ ਹੈ, ਉਹਦੇ ਵਿੱਚ ਉਹਨਾਂ ਦਾ ਇੱਕ ਖਾਸ ਸਮਾਂ ਹੁੰਦਾ ਹੈ ਜਦੋਂ ਉਹ ਕਿਤਾਬਾਂ ਨਾਲ ਲਗਾਅ ਰੱਖਦੇ ਆ। ਦੁਨੀਆ ਦੇ ਪ੍ਰਸਿੱਧ ਬੰਦੇ ਜਿਨ੍ਹਾਂ ਤੇ ਇੱਕ ਖੋਜ ਹੋਈ, ਉਹ ਖੋਜ ਇਹ ਹੋਈ ਕਿ ਉਹਨਾਂ ਦੀ ਇੱਕ ਤਰ੍ਹਾਂ ਨਾਲ ਪ੍ਰਾਪਤੀ ਦਾ, ਉਹਨਾਂ ਦੀ ਪ੍ਰਸਿੱਧੀ ਦਾ ਤੇ ਉਹਨਾਂ ਦੀ ਤਰੱਕੀ ਤੇ ਵਿਕਾਸ ਦਾ ਜਿਹੜਾ ਕਾਰਨ, ਇੱਕ ਕਾਮਨ ਕਾਰਨ ਕੀ ਹੈ, ਸਾਂਝਾ ਜਿਹੜਾ ਕਾਰਨ ਕੀ ਹੈ। ਤੇ ਤੁਸੀਂ ਜਾਣ ਕੇ ਹੈਰਾਨ ਹੋ ਜਾਓਗੇ ਕਿ ਜਦੋਂ ਦੁਨੀਆ ਦੇ ਵੱਖ-ਵੱਖ ਬੰਦਿਆਂ ਤੇ ਇਹ ਖੋਜ ਕੀਤੀ ਗਈ, ਦੁਨੀਆ ਦੇ ਪ੍ਰਸਿੱਧ ਬੰਦਿਆਂ ਤੇ ਇਹ ਖੋਜ ਕੀਤੀ ਗਈ, ਤੇ ਉਹਦਾ ਸਿੱਟਾ ਇਹ ਨਿਕਲਿਆ ਕਿ ਉਹਨਾਂ ਚੋਂ ਕੁਝ ਬੰਦੇ ਤੜਕੇ ਉੱਠਦੇ ਸੀ ਤੇ ਇਹ ਸਮਝਿਆ ਗਿਆ ਕਿ ਜਲਦੀ ਉੱਠਣਾ, ਪਰ ਕੁਝ ਬੰਦੇ ਜਲਦੀ ਨਹੀਂ ਵੀ ਉੱਠਦੇ ਸੀ। ਤੇ ਕੁਝ ਬੰਦੇ ਕਸਰਤ ਕਰਦੇ ਸੀ, ਸੈਰ ਕਰਦੇ ਸੀ, ਕੁਝ ਨਹੀਂ ਵੀ ਸੈਰ ਕਰਦੇ ਸੀ। ਪਰ ਉਹਨਾਂ ਸਾਰਿਆਂ ਦੇ ਵਿੱਚ ਇੱਕ ਗੱਲ ਜਿਹੜੀ ਸਾਂਝੀ ਸੀ ਸਾਰਿਆਂ 'ਚ, ਉਹ ਇਹ ਸੀ ਕਿ ਉਹ ਸਾਰੇ ਕਿਤਾਬਾਂ ਪੜ੍ਹਦੇ ਸੀ। ਸੋ ਕਿਤਾਬਾਂ ਪੜ੍ਹਨ ਨਾਲ ਸਾਡੇ ਇੱਕ ਤਰ੍ਹਾਂ ਨਾਲ ਮਨ ਮਸਤਕ ਦਾ ਵਿਕਾਸ ਹੁੰਦਾ ਹੈ, ਅਸੀਂ ਵਿਵੇਕਸ਼ੀਲ ਬਣਦੇ ਹਾਂ ਤੇ ਅਸੀਂ ਆਪਣੇ ਆਪ ਦਾ ਭਲਾ ਕਰਨ ਦੀ ਇੱਕ ਤਰ੍ਹਾਂ ਨਾਲ ਕੋਸ਼ਿਸ਼ ਕਰਦੇ ਹਾਂ ਤੇ ਇਹਦੇ ਨਾਲ ਨਾਲ ਅਸੀਂ ਸਮਾਜ ਨੂੰ ਵੀ ਚੰਗਾ ਬਣਾਉਣ, ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਹ ਲੋਕ ਹੀ ਇਸ ਦੁਨੀਆ ਨੂੰ ਬਦਲਦੇ ਆ ਜਿਹੜੇ ਲੋਕਾਂ ਦੇ ਕੋਲ ਉਸਾਰੂ ਸੋਚ ਹੁੰਦੀ ਹੈ, ਜਿਹੜੇ ਲੋਕਾਂ ਦੇ ਕੋਲ ਚੰਗਾ ਗਿਆਨ ਭੰਡਾਰ ਹੁੰਦਾ ਹੈ। ਸੋ ਮੇਰੀ ਇਸ ਗੱਲਬਾਤ ਤੋਂ ਤੁਸੀਂ ਇੱਕ ਤਰ੍ਹਾਂ ਨਾਲ ਅੱਜ ਇਹ ਸਮਝ ਗਏ ਹੋਵੋਗੇ ਕਿ ਉਹ ਲੋਕ, ਜਿਹੜੇ ਲੋਕ ਵੱਧ ਤੋਂ ਵੱਧ ਗਿਆਨ ਹਾਸਲ ਕਰਨ ਦੀ ਆਪਣੇ ਅੰਦਰ ਤੀਬਰ ਇੱਛਾ ਰੱਖਦੇ ਆ, ਉਹ ਲੋਕ ਹੀ ਇਸ ਦੁਨੀਆ ਨੂੰ ਪ੍ਰਭਾਵਿਤ ਕਰਨ ਦੀ ਸ਼ਕਤੀ ਰੱਖਦੇ ਆ। Soch Vichar Tv ਦੇ ਨਾਲ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।